ਲਓ ਵੀ ਦੋਸਤੋ, ਕਾਫੀ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਬਾਈ ਯਾਰ, ਕੱਦ ਵੀ ਵੱਡਾ ਹੋਵੇ, ਘੋੜੀ ਚੰਗੀ ਹੋਵੇ, ਬੱਚੇ ਚੰਗੇ ਪੈਦਾ ਕਰਨ ਵਾਲੀ ਹੋਵੇ ਤੇ ਪੈਸੇ ਲਾਉਣੇ ਆਪਾਂ ਥੋੜ੍ਹੇ। ਤਾਂ ਮਿੱਤਰੋ, ਅੱਜ ਤੁਹਾਨੂੰ ਹਜ਼ਾਰਾਂ ਦੇ ਰੇਟ ਦੀ ਘੋੜੀ ਲਿਆਤੀ। ਕੱਦ ਵੀ ਬਹੁਤ ਆ, ਰੇਟ ਵੀ ਥੋੜ੍ਹੇ ਜਿਹੇ ਹਜ਼ਾਰਾਂ 'ਚ ਹੀ ਆ। ਬਾਡੀ ਬੁੱਡੀ ਘੋੜੀ ਦੀ ਲੈਂਥ ਲੁੰਥ ਬਹੁਤ ਆ, ਇੱਕ ਨਵਾਉਣ ਵਾਲੀ ਆ। ਥੋੜ੍ਹਾ ਜਿਹਾ ਖੇਤ ਖੂਤ ਦੇ ਕੰਮ 'ਚ ਬਿਜੀ ਸੀ, ਹੁਣ ਵਿਹਲੇ ਹੋ ਗਏ। ਕੱਲ੍ਹ ਸੋਚਿਆ ਚਲੋ ਆਥਣੇ ਇੱਦਾਂ ਹੀ ਵੀਡੀਓ ਬਣਾ ਦਈਏ। ਅਤੇ ਆਪਾਂ ਥੋੜ੍ਹੇ ਦਿਨ ਪਹਿਲਾਂ ਬਲੌਗ ਜਿਹਾ ਪਾਇਆ ਸੀ ਇੱਕ, ਉਹ 'ਚ ਸਾਰਿਆਂ ਤੋਂ ਸਸਤੀ ਘੋੜੀ ਕਿਹਾ ਸੀ। ਬਾਹਲੇ ਭਰਾਵਾਂ ਦੇ ਫੋਨ ਆਏ, ਬਾਈ ਇਹਦੀਆਂ ਫੋਟੋਆਂ ਪਾ ਦਿਓ, ਇਹਦੀਆਂ ਵੀਡੀਓ ਪਾ ਦਿਓ। ਆਪਣੇ ਕੋਲ ਦੋਸਤੋ ਕੋਈ ਫੋਟੋ ਵੀਡੀਓ ਨਹੀਂ ਸੀ, ਤਾਂ ਚਲੋ ਕੱਲ੍ਹ ਸੋਚਿਆ ਸਭ ਤੋਂ ਪਹਿਲਾਂ ਇਹਦੀ ਫੋਟੋ ਵੀਡੀਓ ਬਣਾਉਂਦੇ ਹਾਂ। ਤਾਂ ਮਿੱਤਰੋ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ 'ਤੇ ਜੁੜੇ, ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਤਰੀਕ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ, ਤੇ ਅੱਜ ਕਾਲੀ ਚੰਬੀ ਘੋੜੀ ਲਿਆਤੀ ਤੁਹਾਡੇ ਲਈ। ਕੰਨ ਕੁੰਨ ਦੀ ਸੁਨੱਖੀ ਆ, ਧੌਣ ਲੰਮੀ ਆ, ਲੈਂਥ ਲੁੰਥ ਬਹੁਤ ਆ। ਮੰਨ ਲਓ ਵੱਡੇ ਪੇਟ ਦੀ ਘੋੜੀ ਆ, ਲਿੱਸੀ ਜ਼ਰੂਰ ਆ ਪਰ ਬੱਚਾ ਬਹੁਤ ਵੱਡਾ ਤੋਂ ਪਹਿਲਾਂ ਨੁਕਰਾ ਬੱਚਾ ਦਿੱਤਾ ਹੋਇਆ ਇਹਦਾ, ਤੇ ਹੁਣ ਮੌਕੇ 'ਤੇ ਖਾਲੀ ਆ। ਅੰਦਰ ਦੀ ਚੈੱਕ ਪਾਸ ਆ, ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਕੇ ਅੰਦਰ ਦੀ ਲਿਜਾ ਸਕਦੇ ਹੋ। ਮੌਕੇ 'ਤੇ ਖਾਲੀ ਆ, ਸਵਾਰੀ ਸੂਰੀ ਦੀ ਪਾਸ ਆ। ਆਹ ਦੇਖ ਲਓ, ਛੋਟਾ ਬੱਚਾ ਵੀ ਇਕੱਲਾ ਲਈ ਫਿਰਦਾ। ਕਈ ਵਾਰ ਹੁੰਦਾ ਨਾ, ਕਈ ਭਰਾਵਾਂ ਨੇ ਆਪਦੇ ਬੱਚਿਆਂ ਦੇ ਸ਼ੌਂਕ ਲਈ, ਸਵਾਰੀ ਦੇ ਸ਼ੌਂਕ ਲਈ ਘੋੜੀ ਲੈ ਕੇ ਦੇਣੀ ਹੁੰਦੀ, ਪਰ ਉਹਨਾਂ ਦਾ ਹੁੰਦਾ ਵੀ ਯਾਰ ਬਜਟ ਆਪਣਾ ਥੋੜ੍ਹਾ, ਥੋੜ੍ਹੇ ਜਿਹੇ ਪੈਸਿਆਂ 'ਚ ਮਿਲ ਜਾਣ, ਭਾਵੇਂ ਲਿੱਸੀ ਮਿਲ ਜੇ। ਅਗਲਾ ਕਹਿੰਦਾ ਪਹਿਲੀ ਵਾਰੀ ਰੱਖਣੀ ਆ, ਥੋੜ੍ਹੇ ਜਿਹੇ ਪੈਸੇ ਲਾ ਲਈਏ, ਨਾਲੇ ਤਜਰਬਾ ਆ ਜੂ, ਨਾਲੇ ਭਾਅ ਨਾਲ ਚੀਜ਼ ਮਿਲ ਜੂ। ਤਾਂ ਮਿੱਤਰੋ, ਆਹ ਘੋੜੀ ਤੋਂ ਸਸਤੀ ਤੁਹਾਨੂੰ ਇਹਦੇ ਬਰਾਬਰ ਦੇ ਕੱਦ ਵਾਲੀ ਘੋੜੀ ਨਹੀਂ ਮਿਲਣੀ। ਸਵਾਰੀ ਸੂਰੀ ਦੀ ਪਾਸ ਆ, ਦੇਖੋ ਸਵਾਰੀ ਦੇ ਤਾਂ ਤੁਸੀਂ ਆਪ ਦੇਖ ਸਕਦੇ ਹੋ, ਜਿਵੇਂ ਤੋਰਨੀ ਆ ਤੇਜ਼ ਤੋਰਨੀ ਆ ਤੇਜ਼, ਹੌਲੀ ਤੋਰਨੀ ਆ ਹੌਲੀ, ਸਾਰੇ ਫੀਚਰ ਹੀ ਆਪਾਂ ਕਹਿ ਸਕਦੇ ਹਾਂ ਇੱਕ ਹਿਸਾਬ ਦੇ। ਸਾਊ, ਮੇਨ ਗੱਲ ਸਾਊ ਠੰਡੀ ਆ, ਵਾਲ ਭੌਰੀਆਂ ਦੀ ਸਾਫ ਆ ਦੋਸਤੋ। ਬੱਚਾ ਬੁੱਚਾ ਵੀ ਸੋਹਣਾ ਤੋਂ, ਕਿਉਂਕਿ ਲੈਂਥ ਬਾਡੀ ਦੀ ਸੋਹਣੀ ਆ, ਹੱਡ ਪੈਰ ਦੀ ਮਜ਼ਬੂਤ ਆ। ਬਾਕੀ ਨੰਬਰ ਥੱਲੇ ਚੱਲੀ ਜਾਂਦਾ, ਜਿਹੜੇ ਵੀ ਕਿਸੇ ਭਰਾ ਦੀ ਪਸੰਦ ਹੋਈ ਥੱਲੇ ਦਿੱਤੇ ਨੰਬਰ 'ਤੇ ਸੰਪਰਕ ਕਰ ਲੈ।